ਬੇਸ਼ੱਕ ਤੁਸੀਂ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਲਈ ਹੈ, ਪਰ ਲੋਕਾਂ ਦੇ ਵਿੱਚ ਵਾਪਸੀ ਕਿਵੇਂ ਕਰੋਗੇ? ਆਖਰ ਹੁਣ ਇਹ ਸਮਝੌਤਾ ਕਿਹੜੀਆਂ ਸ਼ਰਤਾਂ ਤੇ ਹੋਇਆ, ਅੱਗੇ ਅਕਾਲੀ ਦਲ ਨੂੰ ਕਿਵੇਂ ਤੋਰਿਆ ਜਾਊਗਾ?
ਸਿਰਫ ਇੱਕ ਜਿਹੜੀ ਸਾਡੀ ਸ਼ਰਤ ਜਿਹੜੀ ਹੈ ਉਹ ਨਹੀਂ ਮੰਨੀ ਗਈ, ਉਹ ਸੀਗਾ ਵੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ।
ਸੁਖਬੀਰ ਸਿੰਘ ਬਾਦਲ ਹੋਰੀ ਕਹਿੰਦੇ ਨੇ ਕਿ ਵੀਹ ਸਾਲ ਸੁਖਦੇਵ ਸਿੰਘ ਢੀਂਡਸਾ ਨੇ ਸਿਰਫ ਇੱਕ ਚੋਣ ਜਿੱਤੀ ਹੈ, ਫਿਰ ਵੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਅਹੁਦੇ ਦਿੱਤੇ ਗਏ।
ਪੰਜ ਵਾਰੀ ਮੈਂ ਐਮਐਲਏ ਬਣਿਆ, ਚਾਰ ਵਾਰੀ ਢੀਂਡਸਾ ਸਾਹਿਬ ਐਮਐਲਏ ਬਣੇ, ਲਗਾਤਾਰ ਚਾਰ ਵਾਰੀ ਉਹ ਜਿੱਤੇ, ਲਗਾਤਾਰ ਪੰਜ ਵਾਰੀ ਮੈਂ ਜਿੱਤਿਆ। ਜੇ ਸਾਡੇ 'ਚ ਕੋਈ ਲੋਕਾਂ 'ਚ ਸੀਗੀ ਗੱਲ ਤਾਂ ਹੀ ਅਸੀਂ ਜਿੱਤੇ ਹਾਂ।
ਟੌਹੜਾ ਪਰਿਵਾਰ ਵੀ ਅਕਾਲੀ ਦਲ ਤੋਂ ਵੱਖ ਹੁੰਦਾ ਹੈ, ਰਾਮੂਵਾਲੀਆ ਧੜਾ ਵੀ ਵੱਖ ਹੁੰਦਾ ਹੈ, ਅਕਾਲੀ ਦਲ ਟਕਸਾਲੀ ਵੀ ਵੱਖ ਹੁੰਦਾ ਹੈ। ਅਕਾਲੀ ਦਲ ਤੋਂ ਵੱਖ ਹੋ ਕੇ ਬਹੁਤ ਸਾਰੇ ਐਕਸਪੈਰੀਮੈਂਟ ਹੋਏ ਨੇ, ਤੁਹਾਡੇ ਵੱਲੋਂ ਵੀ ਐਕਸਪੈਰੀਮੈਂਟ ਕੀਤਾ ਗਿਆ ਪਰ ਕਾਮਯਾਬ ਨਹੀਂ ਹੋਇਆ। ਵਿੱਤ ਮੰਤਰੀ ਹਰਪਾਲ ਸਿੰਘ ਦਾਅਵਾ ਕਰਦੇ ਨੇ ਕਿ ਟੈਕਸ ਮਾਲੀ ਦੀ ਜਿਹੜੀ ਵਿਕਾਸ ਦਰ ਹੈ ਉਹ ਤੇਰਾਂ ਫੀਸਦੀ ਤੇ ਚਲੀ ਗਈ, ਤੁਹਾਡੇ ਕਾਰਜਕਾਲ ਦੇ ਵਿੱਚ ਸਿਰਫ ਅੱਠ ਫੀਸਦੀ ਸੀ।
ਭਗਵੰਤ ਮਾਨ ਤਾਂ ਹਉਮੈ ਦਾ, ਹੰਕਾਰ ਦਾ ਇੰਨਾ ਭਰਿਆ ਹੋਇਆ, ਬਹੁਤ ਕੁਝ ਬੋਲੀ ਜਾਂਦਾ। ਜਿਹੜੀਆਂ ਪਿੰਡਾਂ ਦੇ ਵਿੱਚ ਅਨਪੜ੍ਹ ਜਿਹੜੀਆਂ ਹੈ ਔਰਤਾਂ ਵੀ ਐ ਮਿਹਣੇ ਨਹੀਂ ਦਿੰਦੀਆਂ ਜਿਵੇਂ ਇਹ ਇਹ ਮਿਹਣੇ ਦਿੰਦਾ ਹੈਗਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਬਣਨਾ ਸ਼ੁਰੂ ਹੋ ਚੁੱਕਿਆ ਹੈ। ਇਸੇ ਨਾਲ ਹੀ ਢੀਂਡਸਾ ਪਰਿਵਾਰ ਦੀ ਅਕਾਲੀ ਦਲ ਦੇ ਵਿੱਚ ਵਾਪਸੀ ਹੋਈ ਹੈ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਸਾਬਕਾ ਵਿੱਤ ਮੰਤਰੀ Parminder Singh Dhindsa। Dhindsa ਸਾਹਿਬ, Punjabi point TV ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ।
ਢੀਂਡਸਾ ਸਾਹਿਬ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਵਿੱਚ ਵਾਪਸ ਜਾਣ ਦਾ ਮਨ ਆਖਰ ਕਿਵੇਂ ਬਣਿਆ?
ਦੇਖੋ, ਗੱਲ ਇਹ ਹੈ ਵੀ ਸਾਡੇ ਢੀਂਡਸਾ ਸਾਹਿਬ ਨਾਲ ਕਾਫੀ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਜਿਹੜੇ ਕੁਝ ਸੀਨੀਅਰ ਲੀਡਰ ਹੈ ਉਹ ਸੰਪਰਕ ਵਿੱਚ ਸੀ, ਪਰ ਢੀਂਡਸਾ ਸਾਹਿਬ ਨੇ ਮਨ ਉਦੋਂ ਜਿਹੜਾ ਹੈ ਦੁਚਿੱਤੀ ਹੋਈ ਉਹਨਾਂ ਨੂੰ ਜਦ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀ ਅਨੰਦਪੁਰ ਸਾਹਿਬ ਵੀ ਸੁਖਬੀਰ ਸਿੰਘ ਬਾਦਲ ਨਾਲ ਤਾਂ ਸਮਝੌਤਾ ਤਾਂ ਹੋ ਸਕਦਾ ਜਾਂ ਉਹ ਅਸਤੀਫਾ ਦੇਣ ਜਾਂ ਮਾਫੀ ਮੰਗਣ। ਅਤੇ ਫਿਰ ਤੇਰਾਂ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਨੇ ਚੌਦਾਂ ਦਸੰਬਰ ਨੂੰ ਅਕਾਲੀ ਦਲ ਦੇ ਸਥਾਪਨਾ ਦਿਵਸ 'ਤੇ ਮਾਫੀ ਮੰਗੀ ਅਕਾਲ ਤਖਤ ਸਾਹਿਬ 'ਤੇ। ਤਾਂ ਉਦੋਂ ਫਿਰ ਪਾਰਟੀ ਦੇ ਵਿੱਚ ਇਹ ਵਿਚਾਰ ਹੋਇਆ ਢੀਂਡਸਾ ਸਾਹਿਬ ਦੇ ਵੀ ਵੀ ਇਹਦੇ ਬਾਰੇ ਹੁਣ ਕੀ ਕਰੀਏ। ਫਿਰ ਪਾਰਟੀ ਦੀ ਮੀਟਿੰਗ ਸੱਦੀ, ਮੀਟਿੰਗ ਦੇ ਵਿੱਚ ਬਹੁਤੇ ਲੋਕਾਂ ਦਾ ਰਵੱਈਆ ਹਾਂ ਪੱਖੀ ਸੀ, ਪਰ ਢੀਂਡਸਾ ਸਾਹਿਬ ਨੇ ਫਿਰ ਵੀ ਕਿਹਾ ਵੀ ਅੱਜ ਬਹੁਤ ਸਾਰੇ ਲੀਡਰ ਨਹੀਂ ਆ ਸਕੇ, ਇਸ ਲਈ ਕਮੇਟੀ ਦਾ ਗਠਨ ਕੀਤਾ ਵੀ ਉਹ ਸਾਰਿਆਂ ਨਾਲ ਇੱਕ ਵਾਰੀ ਮਿਲਣ, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉਹਨਾਂ ਨਾਲ ਗੱਲਬਾਤ ਕਰਨ। ਅਤੇ ਸਾਰਿਆਂ ਦੀ ਗੱਲਬਾਤ ਜਦ ਸਾਰਿਆਂ ਨਾਲ ਵਿਚਾਰ ਚਰਚਾ ਕੀਤੀ, ਮੈਜੋਰਿਟੀ ਦੀ ਇਹੀ ਰਾਏ ਸੀ ਵੀ ਅੱਜ ਸਮਾਂ ਹੈ ਵੀ ਅਸੀਂ ਪੰਜਾਬ ਦੇ ਹਾਲਾਤ ਬੜੇ ਚਿੰਤਾਜਨਕ ਨੇ, ਦਿਨ ਪਰ ਦਿਨ ਹਾਲਾਤ ਖਰਾਬ ਹੋ ਰਹੇ ਨੇ, ਅੱਜ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਹੈ।
ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਾਨੂੰ ਮਜ਼ਬੂਤ ਕਰਨਾ ਚਾਹੀਦਾ, ਜਿਹੜੀ ਸਾਡੀ ਆਪਦੀ ਪਾਰਟੀ ਹੈ। ਠੀਕ ਹੈ, ਸਾਡੇ ਮਤਭੇਦ ਨੇ, ਪਰ ਉਹਨਾਂ ਨੂੰ ਜਿੰਨਾ ਵੀ ਅਸੀਂ ਘਟਾ ਕੇ ਇਕੱਠੇ ਹੋ ਸਕਦੇ ਹਾਂ, ਉਹਦੇ ਨਾਲ 'ਚ ਹੀ ਪੰਜਾਬ ਦਾ ਭਲਾ ਹੋਏਗਾ, ਉਹ 'ਚ ਹੀ ਸਾਡੇ ਪੰਥ ਦਾ ਭਲਾ ਹੋਏਗਾ। ਸੋ ਇਸ ਤਰੀਕੇ ਨਾਲ ਜਿਹੜਾ ਫੈਸਲਾ ਇਹ ਹੋਇਆ।
ਢੀਂਡਸਾ ਸਾਹਿਬ, ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕੋਸਦੇ ਰਹੇ ਹੋ, ਆਖਰ ਹੁਣ ਇਹ ਸਮਝੌਤਾ ਕਿਹੜੀਆਂ ਸ਼ਰਤਾਂ 'ਤੇ ਹੋਇਆ, ਅੱਗੇ ਅਕਾਲੀ ਦਲ ਨੂੰ ਕਿਵੇਂ ਤੋਰਿਆ ਜਾਊਗਾ?
ਦੇਖੋ, ਸ਼ਰਤਾਂ ਸਿਰਫ ਇੱਕ ਜਿਹੜੀ ਸਾਡੀ ਸ਼ਰਤ ਜਿਹੜੀ ਹੈ ਉਹ ਨਹੀਂ ਮੰਨੀ ਗਈ, ਉਹ ਸੀਗਾ ਵੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ। ਪਰ ਢੀਂਡਸਾ ਸਾਹਿਬ ਨੇ ਕਲੀਅਰ ਕਰਤਾ ਸੀ ਵੀ ਜਾਂ ਅਸਤੀਫਾ ਦੇਣ ਜਾਂ ਮਾਫੀ ਮੰਗਣ। ਸੋ ਉਹਨਾਂ ਨੇ ਮਾਫੀ ਮੰਗ ਲਈ। ਬਾਕੀ ਗੱਲਾਂ ਜਿਹੜੀਆਂ ਸੀਗੀਆਂ, ਉਹਨੇ ਕਿਹਾ ਵੀ ਭਵਿੱਖ ਵਿੱਚ ਇੱਕ ਤਾਂ ਜਿਹੜੇ ਪੰਥਕ ਸਾਡਾ ਏਜੰਡਾ ਹੈ ਉਹਨੂੰ ਪਹਿਲ ਰੱਖਣੀ ਆਪਾਂ, ਦੂਜਾ ਜਿਹੜਾ ਹੈ ਪਾਰਟੀ ਦੇ ਵਿੱਚ ਡੈਮੋਕ੍ਰੇਸ ਡੈਮੋਕ੍ਰੈਟਿਕ ਢੰਗ ਦੇ ਨਾਲ ਸਾਰਾ ਜਿਹੜਾ ਕੰਮ ਚੱਲੇ। ਇਹ ਇਹ ਦੋ ਜਿਹੜੀਆਂ ਮੁੱਖ ਸੀਗੀਆਂ ਤੇ ਉਹਦੇ ਮੁਤਾਬਕ ਹੀ ਜਿਹੜਾ ਸਮਝੌਤਾ ਹੋਇਆ।
ਢੀਂਡਸਾ ਜੀ, ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਰੀ ਕਹਿੰਦੇ ਨੇ ਕਿ ਵੀਹ ਸਾਲ ਸੁਖਦੇਵ ਸਿੰਘ ਢੀਂਡਸਾ ਨੇ ਸਿਰਫ ਇੱਕ ਚੋਣ ਜਿੱਤੀ ਹੈ ਅਤੇ ਫਿਰ ਵੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਅਹੁਦੇ ਦਿੱਤੇ ਗਏ। ਤੁਹਾਡੇ ਵੱਲੋਂ ਇਲਜ਼ਾਮ ਇਹ ਆਇਆ ਕਿ ਸਾਨੂੰ ਬਾਦਲ ਪਰਿਵਾਰ ਹੀ ਹਰਾਉਂਦਾ ਰਿਹਾ। ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਪਾਰਟੀ ਨੂੰ ਸੁਖਬੀਰ ਸਿੰਘ ਬਾਦਲ ਤਾਨਾਸ਼ਾਹੀ ਤਰੀਕੇ ਨਾਲ ਚਲਾਉਂਦੇ ਨੇ। ਬਹੁਤ ਤਿੱਖੀਆਂ ਬਿਆਨਬਾਜ਼ੀਆਂ ਤੁਹਾਡੇ ਵੱਲੋਂ ਅਤੇ ਉਹਨਾਂ ਵੱਲੋਂ ਕੀਤੀਆਂ ਗਈਆਂ। ਹੁਣ ਉਹ ਬਿਆਨਬਾਜ਼ੀਆਂ ਸਿਰਫ ਸਿਆਸੀ ਹੋ ਕੇ ਰਹਿ ਗਈਆਂ ਜਾਂ ਫਿਰ ਉਹਦੇ ਵਿੱਚ ਕੋਈ ਸੱਚਾਈ ਵੀ ਸੀ?
ਨਹੀਂ, ਦੇਖੋ, ਗੱਲ ਇਹ ਹੈ, ਜਦ ਤੁਸੀਂ ਵਿਰੋਧ ਦੇ ਵਿੱਚ ਖੜ੍ਹੇ ਹੁੰਦੇ ਹੋ ਤਾਂ ਫਿਰ ਬੰਦਾ ਬਹੁਤ ਕੁਛ ਕਹਿੰਦਾ ਵੀ ਹੈ। ਬੰਦਾ ਕਿਸੇ ਦੀਆਂ ਜਿਹੜੀਆਂ ਦੂਜੀਆਂ ਕਮਜ਼ੋਰੀਆਂ ਹੁੰਦੀਆਂ ਉਹਨਾਂ ਬਾਰੇ, ਜਿਸ ਕਾਰਨ ਕਰਕੇ ਅੱਡ ਹੋਏ, ਉਹਦੇ ਵਿੱਚ ਕਈ ਕਾਰਨ ਸੀ। ਪਰ ਅੱਜ ਜਿਹੜਾ ਹੈ ਜਦ ਸਾਡੀ ਮੀਟਿੰਗ ਹੋਈ, ਉਹਦੇ ਦੋਨੇ ਇਸ਼ੂਜ਼ ਸਾਰੇ ਰਿਜ਼ੋਲਵ ਹੋਏ ਨੇ। ਜਿੱਥੋਂ ਤੱਕ ਢੀਂਡਸਾ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਗੱਲ ਕਹੀ, ਉਹਨਾਂ ਨੇ ਕਿਹਾ ਵੀ ਢੀਂਡਸਾ ਸਾਹਿਬ ਇੱਕ ਵਾਰੀ ਜਿੱਤੇ, ਪੰਜ ਵਾਰੀ ਮੈਂ ਐਮ ਐਲ ਏ ਬਣਿਆ, ਚਾਰ ਵਾਰੀ ਢੀਂਡਸਾ ਸਾਹਿਬ ਐਮ ਐਲ ਏ ਬਣੇ, ਲਗਾਤਾਰ ਚਾਰ ਵਾਰੀ ਉਹ ਜਿੱਤੇ, ਲਗਾਤਾਰ ਪੰਜ ਵਾਰੀ ਮੈਂ ਜਿੱਤਿਆ। ਜੇ ਸਾਡੇ 'ਚ ਕੋਈ ਲੋਕਾਂ 'ਚ ਸੀਗੀ ਗੱਲ ਤਾਂ ਹੀ ਅਸੀਂ ਜਿੱਤੇ ਹਾਂ। ਹੋਰ ਕਿੰਨੇ ਲੋਕ ਨੇ ਜਿਹੜੇ ਪਰਿਵਾਰ ਕੋਈ ਕਹਿ ਸਕਦਾ ਵੀ ਨੌ ਵਾਰੀ ਐਮ ਐਲ ਏ ਪੰਜਾਬ ਦੇ ਵਿੱਚ ਬਣੇ ਹੋਣ, ਢੀਂਡਸਾ ਦਾ ਐਮ ਪੀ ਬਣੇ। ਠੀਕ ਹੈ, ਐਮ ਪੀ ਦੇ ਵੇਲੇ ਹਾਲਾਤ ਬਣ ਜਾਂਦੇ ਨੇ ਅਤੇ ਫਿਰ ਜਿਹੜੀ ਹੈ ਜਿਵੇਂ ਜਿਵੇਂ ਕਹਿੰਦੇ ਦੂਸ਼ਣ, ਜਦ ਤੁਸੀਂ ਜਦ ਵਿਰੋਧ 'ਚ ਖੜ੍ਹੇ ਹੁੰਦੇ ਫਿਰ ਦੂਸ਼ਣ, ਹੁਣ ਆਪਾਂ ਵੀ ਦੇਖਦੇ ਹਾਂ ਹਰ ਪਾਰਟੀ ਦੇ ਵਿੱਚ ਜਦ ਵਿਰੋਧ 'ਚ ਖੜ੍ਹੇ ਹੁੰਦੇ ਆ ਤਾਂ ਦੂਸ਼ਣ ਲੱਗਦੇ ਹੀ ਨੇ ਇੱਕ ਦੂਜੇ 'ਤੇ, ਤੁਸੀਂ ਲਾਉਣੇ ਹੀ ਹੋ। ਪਰ ਜਿਹੜਾ ਹੈਗਾ ਹੁਣ ਸਾਰੀ ਗੱਲ ਬੈਠ ਕੇ ਹੀ ਜਿਹੜਾ ਅਸੀਂ ਉਹ ਤੈਅ ਕੀਤੀ। ਦੇਖੋ, ਅਲਟੀਮੇਟਲੀ ਅਸੀਂ ਵੀ ਉਹੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਅਸੀਂ ਕਿਸੇ ਹੋਰ ਪਾਰਟੀ ਨੂੰ ਜੁਆਇਨ ਨਹੀਂ ਕੀਤਾ, ਆਪਦੀ ਪਾਰਟੀ ਬਣਾਈ ਤਾਂ ਉਹ ਵੀ ਅਕਾਲੀ ਦਲ, ਅਕਾਲੀ ਸੋਚ 'ਤੇ ਹੀ ਚੱਲਣ ਵਾਲੀ ਪਾਰਟੀ ਜਿਹੜੀ ਸੀ ਅਕਾਲੀ ਦਲ ਸੰਯੁਕਤ ਦੀ ਵਿਚਾਰਧਾਰਾ ਸੇਮ ਸੀ ਅਕਾਲੀ ਦਲ ਵਾਲੀ। ਸੋ ਹੁਣ ਅਸੀਂ ਆਪਦੀ ਹੀ ਪਾਰਟੀ 'ਚ ਵਾਪਸ ਆਏ ਹਾਂ, ਅਸੀਂ ਕੋਈ ਹੋਰ ਕਦੇ ਕਿਸੇ ਵਿਚਾਰਧਾਰਾ ਨਾਲ 'ਚ ਗਏ ਨਹੀਂ, ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕੀਤਾ। ਸੋ ਇਸ ਲਈ ਕੋਈ ਇਹਦੇ ਕਹੀਏ ਵਿੱਚ ਬਹੁਤ ਵੱਡੀ ਕੋਈ ਗੱਲ ਹੈ, ਐਸੀ ਗੱਲ ਤਾਂ ਹੈ ਨਹੀਂ।
ਢੀਂਡਸਾ ਜੀ, ਇਸ ਤੋਂ ਪਹਿਲਾਂ ਟੌਹੜਾ ਪਰਿਵਾਰ ਵੀ ਅਕਾਲੀ ਦਲ ਤੋਂ ਵੱਖ ਹੁੰਦਾ ਹੈ, ਰਾਮੂਵਾਲੀਆ ਧੜਾ ਵੀ ਵੱਖ ਹੁੰਦਾ ਹੈ, ਅਕਾਲੀ ਦਲ ਟਕਸਾਲੀ ਵੀ ਵੱਖ ਹੁੰਦਾ ਹੈ। ਅਕਾਲੀ ਦਲ ਤੋਂ ਵੱਖ ਹੋ ਕੇ ਬਹੁਤ ਸਾਰੇ ਐਕਸਪੈਰੀਮੈਂਟ ਹੋਏ ਨੇ, ਤੁਹਾਡੇ ਵੱਲੋਂ ਵੀ ਐਕਸਪੈਰੀਮੈਂਟ ਕੀਤਾ ਗਿਆ ਪਰ ਕਾਮਯਾਬ ਨਹੀਂ ਹੋਇਆ। ਤੁਹਾਨੂੰ ਕੀ ਲੱਗਦਾ ਇਸ ਪਿੱਛੇ?
ਤੇ ਉਹ ਗੱਲ ਇਹ ਹੈ, ਜਦ ਬੰਦੇ 'ਚ ਮਤਭੇਦ ਹੁੰਦੇ ਨੇ, ਆਪਣੇ ਪਰਿਵਾਰਾਂ ਵਿੱਚ ਵੀ ਮਤਭੇਦ ਹੁੰਦੇ ਨੇ, ਦੋ ਭਾਈਆਂ 'ਚ ਵੀ ਮਤਭੇਦ ਹੋ ਜਾਂਦੇ ਨੇ ਅਤੇ ਬਾਅਦ 'ਚ ਇਕੱਠੇ ਵੀ ਹੋ ਜਾਂਦੇ ਨੇ, ਕਿਉਂਕਿ ਪਰਿਵਾਰ ਤਾਂ ਪਰਿਵਾਰ ਹੀ ਹੁੰਦਾ। ਜਿਵੇਂ ਕਹਿੰਦੇ ਆਪਦਾ ਮਾਰੂ ਛਾਵੇਂ ਸਿੱਟੂ, ਆਪਦੇ ਆਪਦੇ ਹੀ ਹੁੰਦੇ ਨੇ। ਇਸ ਕਰਕੇ ਅਸੀਂ ਜਦ ਤੁਸੀਂ ਮਤਭੇਦ ਖਤਮ ਹੋ ਜਾਣ, ਫਿਰ ਉਸ ਤੁਸੀਂ ਜਿਹੜਾ ਫਿਰ ਇਕੱਠੇ ਹੋ ਕੇ ਚੱਲਦੇ ਹੋ। ਤਾਂ ਇਸ ਲਈ ਪਹਿਲਾਂ ਵੀ ਪਾਰਟੀਆਂ ਦੇ ਵਿੱਚ ਕੋਈ ਇਕੱਲੀ ਅਕਾਲੀ ਦਲ ਨਹੀਂ, ਕਾਂਗਰਸ ਵੀ ਕਿੰਨੀ ਵਾਰ ਟੁੱਟੀ ਹੈ। ਪਹਿਲਾਂ ਕਾਂਗਰਸ ਦੀ ਕਾਂਗਰਸ ਐਸ ਬਣੀ, ਕਾਂਗਰਸ ਦੇ ਵਿੱਚੋਂ ਨੈਸ਼ਨਲ ਐਨ ਸੀ ਪੀ ਬਣੀ, ਬਥੇਰੀਆਂ ਕਾਂਗਰਸ ਅੱਡ ਅੱਡ ਹੁੰਦੀ ਰਹੀ, ਇਕੱਠੀ ਹੁੰਦੀ ਰਹੀ। ਸੋ ਇਹ ਪਾਰਟੀਆਂ ਦੇ ਵਿੱਚ ਹੁੰਦਾ ਅਤੇ ਜਦ ਕੋਈ ਆਪਸੀ ਮਤਭੇਦ ਹੋ ਜਾਂਦੇ ਨੇ ਤਾਂ ਇਹ ਇਹ ਸੁਭਾਵਿਕ ਹੈ, ਕੋਈ ਨਵੀਂ ਗੱਲ ਨਹੀਂ ਹੈ।
ਭਗਵੰਤ ਮਾਨ ਦਾ ਅੱਜ ਹੀ ਤਾਜ਼ਾ ਬਿਆਨ ਆਇਆ, ਉਹ ਕਹਿੰਦੇ ਨੇ ਬੇਸ਼ੱਕ ਤੁਸੀਂ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਲਈ ਹੈ, ਪਰ ਲੋਕਾਂ ਦੇ ਵਿੱਚ ਵਾਪਸੀ ਕਿਵੇਂ ਕਰੋਗੇ?
ਲੋਕਾਂ ਦੀ ਵਾਪਸੀ ਅਸੀਂ ਅਕਾਲੀ ਦਲ ਨਾਲ ਨਹੀਂ, ਭਗਵੰਤ ਮਾਨ ਨਾਲ ਨਹੀਂ ਕਰਨੀ, ਇਹ ਲੋਕਾਂ ਨੇ ਫੈਸਲਾ ਕਰਨਾ ਹੈ। ਭਗਵੰਤ ਮਾਨ ਤਾਂ ਹਉਮੈ ਦਾ, ਹੰਕਾਰ ਦਾ ਇੰਨਾ ਭਰਿਆ ਹੋਇਆ, ਬਹੁਤ ਕੁਝ ਬੋਲੀ ਜਾਂਦਾ, ਸਾਨੂੰ ਉਹਦੀ ਕੋਈ ਪਰਵਾਹ ਨਹੀਂ। ਤੁਸੀਂ ਦੇਖਿਆ ਵਿਧਾਨ ਸਭਾ 'ਚ ਉਹ ਤਾਂ ਮੈਂ ਸਮਝਦਾ ਜਿਹੜੀਆਂ ਪਿੰਡਾਂ ਦੇ ਵਿੱਚ ਅਨਪੜ੍ਹ ਜਿਹੜੀਆਂ ਹੈ ਔਰਤਾਂ ਵੀ ਐ ਮਿਹਣੇ ਨਹੀਂ ਦਿੰਦੀਆਂ ਜਿਵੇਂ ਇਹ ਇਹ ਮਿਹਣੇ ਦਿੰਦਾ ਹੈਗਾ। ਸੋ ਉਹਦੀ ਤਾਂ ਸੋਚ ਬੜੀ ਛੋਟੀ ਹੈ, ਮੁੱਖ ਮੰਤਰੀ ਵਾਲੀ ਤਾਂ ਸੋਚ ਹੀ ਨਹੀਂ ਭਗਵੰਤ ਮਾਨ ਦੀ, ਉਹਦੀ ਗੱਲ ਦਾ ਕੀ ਜਵਾਬ ਦਈਏ ਅਸੀਂ?
ਵਿਧਾਨ ਸਭਾ ਦੀ ਗੱਲ ਚੱਲੀ ਹੈ ਤਾਂ ਬਜਟ ਬਾਰੇ ਵੀ ਗੱਲ ਕਰਦੇ ਹਾਂ, ਕਿਉਂਕਿ ਤੁਸੀਂ ਬਤੌਰ ਵਿੱਤ ਮੰਤਰੀ ਭੂਮਿਕਾ ਨਿਭਾ ਚੁੱਕੇ ਹੋ। ਵਿੱਤ ਮੰਤਰੀ ਹਰਪਾਲ ਸਿੰਘ ਦਾਅਵਾ ਕਰਦੇ ਨੇ ਕਿ ਟੈਕਸ ਮਾਲੀਏ ਦੀ ਜਿਹੜੀ ਵਿਕਾਸ ਦਰ ਹੈ ਉਹ ਤੇਰ੍ਹਾਂ ਫੀਸਦੀ 'ਤੇ ਚਲੀ ਗਈ, ਤੁਹਾਡੇ ਕਾਰਜਕਾਲ ਦੇ ਵਿੱਚ ਸਿਰਫ ਅੱਠ ਫੀਸਦੀ ਸੀ, ਤੁਹਾਨੂੰ ਕੀ ਲੱਗਦਾ?
ਦੇਖੋ, ਅੱਠ ਫੀਸਦੀ ਇਹ ਜਿਹੜੇ ਨਾ ਇਹ ਜਿਹੜੇ ਅੰਕੜੇ ਸਾਰੇ ਤੋੜ ਮਰੋੜ ਕੇ ਪੇਸ਼ ਕਰਦੇ ਨੇ, ਕੋਈ ਅੱਠ ਫੀਸਦੀ ਨਹੀਂ ਸੀ। ਹਰ ਸਾਲ ਵੱਧ ਘੱਟ ਜਾਂਦੀ ਹੈ, ਘੱਟ ਵੀ ਹੋ ਸਕਦਾ ਅੱਠ ਤੋਂ ਘੱਟ ਵੀ ਰਹੀ ਹੋਵੇ ਅਤੇ ਅੱਠ ਤੋਂ ਕਦੇ ਵੱਧ ਵੀ ਸੀਗੀ। ਸੋ ਇਹ ਜਿਹੜਾ ਇੱਕ ਸਾਲ ਦੀ ਜਿਹੜੀ ਦਰ ਨੂੰ ਤੁਸੀਂ ਇੱਕ ਕੋਈ ਸੈਕਰੋਸੈਂਕਟ ਨਹੀਂ ਹੁੰਦੀ, ਹਰ ਸਾਲ ਜਿਹੜੀਆਂ ਨੇ ਮਾਲੀਏ ਦੀ ਦਰ, ਵਿਕਾਸ ਦੀ ਦਰ ਵੱਧਦੀ ਘਟਦੀ ਜਾਂਦੀ ਹੈ। ਉਹਨੂੰ ਪੁੱਛੋ ਵੀ ਵਿਕਾਸ ਦੀ ਦਰ ਦੇਖੋ ਸੂਬੇ ਦੀ ਕਿੰਨੀ ਹੈ, ਸਾਡੇ ਵੇਲੇ ਕਿੰਨੀ ਸੀ ਵਿਕਾਸ ਦੀ ਦਰ, ਉਹਦਾ ਅੰਦਾਜ਼ਾ ਤਾਂ ਲਾਓ, ਇਹਨਾਂ ਦੀ ਤਾਂ ਉਸ ਤੋਂ ਕਿੰਨੀ ਘੱਟ ਹੈ।
ਮਾਲੀਏ ਦੀ ਦਰ ਨਹੀਂ ਹੁੰਦੀ, ਵਿਕਾਸ ਦੀ ਦਰ ਹੈ ਵੀ ਟੋਟਲ ਸੂਬੇ ਦਾ ਅਰਥਚਾਰਾ ਕਿੰਨਾ ਵਧਿਆ। ਇਹਨਾਂ ਨੇ ਤਾਂ ਹੁਣ ਪੰਜ ਫੀਸਦੀ ਤੋਂ ਵੀ ਥੱਲੇ, ਦੇਸ਼ ਅੱਠ ਫੀਸਦੀ ਤੇ ਵੱਧ ਰਿਹਾ, ਇਹ ਪੰਜ ਫੀਸਦੀ ਤੇ ਵੱਧ ਰਹੇ ਸੀ, ਅਸੀਂ ਸਾਢੇ ਛੇ ਸੱਤ ਫੀਸਦੀ ਤੇ ਸਾਡੀ ਸਰਕਾਰ ਸਮੇਂ ਵੱਧ ਰਹੇ ਸੀ। ਉਹਦਾ ਜਵਾਬ ਦੇਣ ਇਹ।
ਢੀਂਡਸਾ ਸਾਹਿਬ, ਇੱਕ ਨਾ ਮਾਨ ਸਰਕਾਰ 'ਤੇ ਇਹ ਇਲਜ਼ਾਮ ਬਹੁਤ ਲੱਗਦੇ ਨੇ ਕਿ ਜਿਸ ਤਰੀਕੇ ਨਾਲ ਇਹ ਕਰਜ਼ਾ ਲੈ ਰਹੇ ਨੇ, ਪੰਜਾਬ ਇੱਕ ਦਿਨ ਦਿਵਾਲੀਆ ਹੋ ਜਾਊਗਾ। ਤੁਹਾਨੂੰ ਕੀ ਲੱਗਦਾ, ਵਿੱਤ ਮੰਤਰੀ ਤੌਰ 'ਤੇ ਤੁਸੀਂ ਭੂਮਿਕਾ ਨਿਭਾ ਚੁੱਕੇ ਹੋ ਪੰਜਾਬ 'ਚ?
ਦੇਖੋ, ਤਕਰੀਬਨ ਦਿਵਾਲੀਏ ਤਾਂ ਇਹਨਾਂ ਨੇ ਕੱਢ ਹੀ ਦਿੱਤਾ। ਤੁਸੀਂ ਸਿਰਫ ਇਸ ਗੱਲ ਦਾ ਅੰਦਾਜ਼ਾ ਲਾ ਲਓ ਕਿ ਸੱਤਰ ਸਾਲਾਂ ਵਿੱਚ ਦੋ ਲੱਖ ਸੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸੀ ਪੰਜਾਬ ਸਿਰ। ਹੁਣ ਜਦ ਤੱਕ ਇਹਨਾਂ ਦੀ ਸਰਕਾਰ ਬਣੀ ਹੈ ਸੱਤਰ ਸਾਲਾਂ 'ਚ, ਤੇ ਇਹਨਾਂ ਨੇ ਦੋ ਢਾਈ ਸਾਲਾਂ ਦੇ ਵਿੱਚ ਹੀ, ਦੋ ਸਾਲਾਂ ਵਿੱਚ ਇਹ ਸੱਤਰ ਕੇ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈ ਚੁੱਕੇ ਨੇ ਦੋ ਸਾਲਾਂ 'ਚ। ਤੇ ਇਹਨਾਂ ਨੇ ਅਗਲੇ, ਜੇ ਆਪਾਂ ਸਾਰਾ ਆਂਕੜਾ ਲਾ ਲਈਏ ਤਾਂ ਪੰਜ ਸਾਲਾਂ 'ਚ ਇਹ ਪੌਣੇ ਦੋ ਲੱਖ ਕਰੋੜ ਰੁਪਏ ਦਾ ਕਰਜ਼ਾ ਲੈ ਲੈਣਗੇ। ਪੌਣੇ ਦੋ ਲੱਖ ਕਰੋੜ ਰੁਪਈਆ ਪੰਜ ਸਾਲਾਂ 'ਚ ਤੇ ਦੋ ਲੱਖ ਸੱਤਰ ਹਜ਼ਾਰ ਕਰੋੜ ਰੁਪਈਆ ਸੱਤਰ ਸਾਲਾਂ 'ਚ। ਇਹਦਾ ਲੇਖਾ ਜੋਖਾ ਪੰਜਾਬ ਦੇ ਲੋਕਾਂ ਨੇ ਕਰਨਾ ਹੈ। ਇਹ ਦੂਜੀਆਂ ਸਰਕਾਰਾਂ ਨੂੰ ਦੋਸ਼ ਦੇ ਕੇ ਪਿਛਲਿਆਂ ਦੇ ਜਿਹੜਾ ਹੈ ਇਲਜ਼ਾਮ ਲਾ ਕੇ ਆਪਦਾ ਖਹਿੜਾ ਨਹੀਂ ਛੁਡਾ ਸਕਦੇ। ਇਹਨਾਂ ਨੇ, ਤੁਸੀਂ ਦੇਖੋ, ਕਰਜ਼ਾ ਤਾਂ ਲਿਆ ਲਿਆ, ਕਰਜ਼ੇ ਤੋਂ ਬਾਅਦ ਕੋਈ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਇਆ ਉਹਦਾ। ਨਾ ਤਾਂ ਮੁਲਾਜ਼ਮਾਂ ਨੂੰ ਕੋਈ ਫਾਇਦਾ ਦਿੱਤਾ ਹੈ, ਨਾ ਕਿਸੇ ਗਰੀਬ ਨੂੰ ਕੋਈ ਫਾਇਦਾ ਦਿੱਤਾ ਹੈਗਾ, ਨਾ ਕਿਸਾਨੀ ਨੂੰ ਕੋਈ ਫਾਇਦਾ ਇਹਨਾਂ ਨੇ ਦਿੱਤਾ। ਇੱਕ ਵੀ ਸਕੀਮ ਦੱਸਣ ਜਿਹੜੀ ਹੈ, ਇੱਕ ਸਿਰਫ ਤਿੰਨ ਸੌ ਯੂਨਿਟ ਦੀ ਜਿਹੜਾ ਇੱਕ ਰੌਲਾ ਪਾਉਂਦੇ ਨੇ, ਉਸ ਤੋਂ ਇਲਾਵਾ ਇਹਨਾਂ ਕੋਲ ਕਹਿਣ ਨੂੰ ਕੁਝ ਵੀ ਨਹੀਂ ਪੰਜਾਬ ਵਾਸਤੇ ਕੁਝ ਕਰਨਾ। ਸੜਕਾਂ ਪੰਜਾਬ ਦੇ ਪਿੰਡਾਂ ਦੀਆਂ ਟੁੱਟੀਆਂ ਪਈਆਂ, ਬੁਰਾ ਹਾਲ ਹੋਇਆ ਪਿਆ, ਸਾਰਾ ਇਨਫਰਾਸਟ੍ਰਕਚਰ ਖਤਮ ਹੋ ਰਿਹਾ। ਤੇ ਜੇ ਇਹ ਅਗਲੇ ਤਿੰਨ ਸਾਲ ਐਂ ਰਹਿ ਗਿਆ ਤਾਂ ਮੈਂ ਸਮਝਦਾ ਪੰਜਾਬ 'ਚ ਜੋ ਕੁਝ ਬਣਿਆ ਹੋਇਆ ਸੀ ਨਾ ਪਹਿਲਾਂ ਪਿਛਲੀਆਂ ਸਰਕਾਰਾਂ ਸਮੇਂ, ਉਹ ਵੀ ਨਹਿਸ ਹੋ ਜਾਊਗਾ।
ਢੀਂਡਸਾ ਸਾਹਿਬ, ਲੋਕ ਸਭਾ ਚੋਣਾਂ ਸਿਰ 'ਤੇ ਨੇ, ਸੰਗਰੂਰ ਹਲਕੇ ਦੀ ਜੇਕਰ ਗੱਲ ਕਰੀਏ ਤਾਂ ਤੁਹਾਡੀ ਵਾਪਸੀ ਹੋ ਚੁੱਕੀ ਹੈ, ਤਾਂ ਉਮੀਦਵਾਰ ਜੇਕਰ ਤੁਸੀਂ ਦੁ- ਦੁਬਾਰਾ ਅਕਾਲੀ ਦਲ ਵੱਲੋਂ ਟਿਕਟ ਦਿੱਤੀ ਜਾਂਦੀ ਹੈ ਤਾਂ ਲੜਨ ਲਈ ਤਿਆਰ ਹੋ ਤੁਸੀਂ?
ਦੇਖੋ, ਜੇ ਪਾਰਟੀ ਫੈਸਲਾ ਕਰੂਗੀ ਤਾਂ ਪਾਰਟੀ ਕਹੂਗੀ ਤਾਂ ਲੜਾਂਗੇ। ਮੈਂ ਤਾਂ ਪਿਛਲੀ ਵਾਰ ਵੀ ਜਦ ਚੋਣ ਹੋਈ ਸੀ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਿਹਾ ਸੀ, ਮੈਂ ਐਮ ਐਲ ਏ ਹਾਂ, ਤੁਸੀਂ ਕਿਸੇ ਹੋਰ ਨੂੰ ਲੜਾ ਦਿਓ। ਉਹਨਾਂ ਨੇ ਕਿਹਾ ਵੀ ਨਹੀਂ, ਅੱਜ ਲੋੜ ਹੈ ਵੀ ਤੈਨੂੰ ਹੀ ਲੜਨੀ ਪੈਣੀ ਹੈ। ਮੈਂ ਉਦੋਂ ਵੀ ਲੜੀ ਚੋਣ, ਤੇ ਹਾਲਾਂਕਿ ਮੇਰੀ ਇੱਛਾ ਨਹੀਂ ਸੀ।
ਦੋ
ਸੋ ਇਹ 'ਚ ਇੱਛਾ ਦੀ ਨਹੀਂ ਹੁੰਦੀ ਗੱਲ, ਤਾਂ ਵੀ ਇਹ ਤਾਂ ਆਖਰ 'ਚ ਪਾਰਟੀ ਦਾ ਫੈਸਲਾ ਹੁੰਦਾ, ਜੋ ਪਾਰਟੀ ਫੈਸਲਾ ਕਰੂ ਕਰਾਂਗੇ।
ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਤੁਸੀਂ ਚੋਣ ਲੜੀ ਸੀ ਤਾਂ ਤੁਹਾਡੇ ਫਾਦਰ ਸੁਖਦੇਵ ਸਿੰਘ ਢੀਂਡਸਾ ਨੇ ਇਹ ਬਿਆਨ ਜਾਰੀ ਕੀਤਾ ਸੀ ਕਿ ਮੈਂ ਨਹੀਂ ਚਾਹੁੰਦਾ ਪਰਮਿੰਦਰ ਸਿੰਘ ਢੀਂਡਸਾ ਚੋਣ ਲੜਨ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਉਹ ਬਿਆਨ ਦੇ ਚੁੱਕੇ ਨੇ ਕਿ ਇਸ ਵਾਰ ਵੀ ਮੈਂ ਨਹੀਂ ਚਾਹੁੰਦਾ ਕਿ ਪਰਮਿੰਦਰ ਸਿੰਘ ਢੀਂਡਸਾ ਚੋਣ ਲੜਨ। ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਉਸ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਹਾਰ ਗਏ ਸੀਗੇ, ਤੁਸੀਂ ਇਸ ਵਾਰ ਫਿਰ ਦੂਜੀ ਵਾਰ ਇਹ ਸਟੇਟਮੈਂਟ ਆਈ ਹੈ ਤੁਹਾਡੇ ਫਾਦਰ ਸਾਹਿਬ ਦੀ, ਤੁਸੀਂ ਕਿਵੇਂ ਵੇਖਦੇ ਹੋ?
ਕਿ ਮੈਂ ਤਾਂ ਇਸ ਤਰੀਕੇ ਨਾਲ ਦੇਖਦਾ ਵੀ ਜੇ ਤੁਸੀਂ ਪਾਰਟੀ ਦੇ ਵਿੱਚ ਹੁੰਦੇ ਹੋ ਤੁਸੀਂ ਆਪਦਾ ਨਫਾ ਨੁਕਸਾਨ ਨਹੀਂ ਦੇਖਣਾ, ਤੁਸੀਂ ਪਾਰਟੀ ਦਾ ਭਲਾ ਦੇਖਣਾ ਵੀ ਪਾਰਟੀ ਨੂੰ ਕਿਸ ਚੀਜ਼ ਵਿੱਚ, ਜੇ ਪਾਰਟੀ ਚਾਹੁੰਦੀ ਹੈ ਵੀ ਤੁਸੀਂ ਲੜੋ ਤਾਂ ਫਿਰ ਤੁਸੀਂ ਕਿਵੇਂ ਜਵਾਬ ਦੇ ਸਕਦੇ ਹੋ? ਦੇਖੋ, ਜਦ ਅਸੀਂ ਪਾਰਟੀ ਦੇ ਵਿੱਚ ਅਹੁਦੇ ਮਾਣਦੇ ਹਾਂ, ਜੇ ਅਸੀਂ ਆਸ ਕਰਦੇ ਹਾਂ ਵੀ ਸਾਨੂੰ ਕੋਈ ਸਰਕਾਰ ਬਣਦੀ ਹੈ, ਅਸੀਂ ਮੰਤਰੀ ਬਣੀਏ, ਅਸੀਂ ਐਮ ਐਲ ਏ ਟਿਕਟਾਂ ਬਣੀਏ, ਤਾਂ ਫਿਰ ਜਦ ਪਾਰਟੀ ਨੂੰ ਜੇ ਔਖਾ ਟਾਈਮ ਹੈ ਤਾਂ ਫਿਰ ਵੀ ਤੁਹਾਨੂੰ ਹੀ ਲੜਨਾ ਪੈਣਾ, ਹੋਰ ਕੋਈ ਬਾਹਰੋਂ ਆ ਕੇ ਤਾਂ ਨਹੀਂ ਲੜੂਗਾ। ਕੁਝ ਇਹ ਚੰਗੇ ਮਾੜੇ ਟਾਈਮ ਤਾਂ ਪਾਰਟੀਆਂ ਦੇ ਆਉਂਦੇ ਰਹਿੰਦੇ ਨੇ। ਅਤੇ ਅਸੀਂ ਅੱਜ ਅਕਾਲੀ ਦਲ ਵਿੱਚ ਆਏ ਹਾਂ, ਕੋਈ ਅਕਾਲੀ ਦਲ ਸਰਕਾਰ ਕਰਕੇ ਨਹੀਂ ਆਏ। ਜੇ ਸਰਕਾਰ ਚਾਹੁੰਦੇ ਫਿਰ ਤਾਂ ਬੰਦਾ ਕਹੇ ਵੀ ਭਾਈ ਤੁਸੀਂ ਆ ਗਏ ਵੀ ਸਰਕਾਰ ਸੀ ਤਾਂ ਆਏ ਗਏ। ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਆਏ ਹਾਂ। ਜੇ ਅਸੀਂ ਆਏ ਹਾਂ ਤਾਂ ਆਪਦੀ ਭੂਮਿਕਾ ਨਿਭਾਵਾਂਗੇ।
ਢੀਂਡਸਾ ਸਾਹਿਬ, ਇੱਕ ਨਾ ਆਮ ਆਦਮੀ ਪਾਰਟੀ ਦੇ ਜਿਹੜੇ ਚਿਹਰੇ ਨੇ ਸੰਗਰੂਰ ਤੋਂ ਲੋਕ ਸਭਾ ਚੋਣ ਦੇ ਲਈ, ਉਹਦੇ ਵਿੱਚ ਮੀਤ ਹੇਅਰ, ਅਮਨ ਅਰੋੜਾ ਤੇ ਕਰਮਜੀਤ ਅਨਮੋਲ ਦਾ ਵੀ ਚਰਚਾ ਹੈ। ਇਹਨਾਂ ਦੇ ਵਿੱਚ ਮੀਤ ਹੇਅਰ ਦੀ ਮੈਂ ਸੁਣਿਆ ਤੁਹਾਡੇ ਨਾਲ ਰਿਸ਼ਤੇਦਾਰੀ ਹੈ। ਜੇਕਰ ਆਹਮੋ ਸਾਹਮਣੇ ਹੋਗੇ, ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਡੀ ਰਿਸ਼ਤੇਦਾਰੀ ਕੀ ਹੈ ਉਹਨਾਂ ਨਾਲ, ਜੇਕਰ ਆਹਮੋ ਸਾਹਮਣੇ ਹੋਗੇ ਫਿਰ ਕਿਸ ਤਰ੍ਹਾਂ ਦਾ ਮੁਕਾਬਲਾ ਹੋਵੇਗਾ?
ਦੇਖੋ, ਮੇਰੇ ਸਹੁਰਿਆਂ ਵੱਲੋਂ ਉਹ ਜਿਹੜੀ ਰਿਸ਼ਤੇਦਾਰੀ ਹੈਗੀ ਹੈ, ਅਤੇ ਜਿਹੜੀ ਮੀਤ ਹੇਅਰ ਦੇ ਸੱਸ ਨੇ ਉਹ ਮੇਰੀ ਵਾਈਫ ਦੀ ਅੱਗੇ ਰਿਸ਼ਤੇਦਾਰੀ 'ਚ ਭੂਆ ਲੱਗਦੀ ਹੈ। ਇਹ ਇਹ ਸਾਡੀ ਰਿਸ਼ਤੇਦਾਰੀ ਹੈ ਅਤੇ ਬੜਾ ਪੁਰਾਣਾ ਰਿਸ਼ਤਾ। ਮੇਰੇ ਸਹੁਰਾ ਸਾਹਿਬ ਦੇ ਮਾਮੇ ਦੀ ਬੇਟੀ ਆ ਉਹ। ਮੀਤ ਹੇਅਰ ਦੀ ਜਿਹੜੀ ਸੱਸ ਨੇ ਉਹ ਮੇਰੇ ਸਹੁਰਾ ਸਾਹਿਬ ਦੇ ਮਾਮੇ ਜੀ ਦੀ ਬੇਟੀ ਹੈ। ਸੋ ਇਹ ਰਿਸ਼ਤੇਦਾਰੀ ਹੈ। ਬਾਕੀ ਦੇਖੋ, ਰਿਸ਼ਤੇਦਾਰੀ ਆਪਦੀ ਜਗ੍ਹਾ ਹੈ, ਪਾਰਟੀ ਆਪਦੀ ਜਗ੍ਹਾ ਹੈ।
ਗੱਲ ਹੋਈ ਹੈ ਮੀਤ ਮੀਤ ਹੇਅਰ ਨਾਲ ਚੋਣ ਲੜਨ ਨੂੰ ਲੈ ਕੇ?
ਨਹੀਂ, ਚੋਣ ਬਾਰੇ ਕੋਈ ਗੱਲ ਨਹੀਂ ਹੋਈ। ਠੀਕ ਹੈ, ਮੈਂ ਕੋਈ ਮੇਰੀ ਉਹਨਾਂ ਨਾਲ ਆਮ ਐਸੀ ਗੱਲ ਨਹੀਂ ਹੁੰਦੀ। ਮੇਰੀ ਤਾਂ ਕਦੇ ਕੋਈ ਫੰਕਸ਼ਨ 'ਤੇ ਮਿਲ ਗਿਆ, ਉੱਥੇ ਮਾੜੀ ਮੋਟੀ ਗੱਲ ਕਦੇ ਹੋਈ ਹੋਵੇ, ਅਦਰਵਾਈਜ਼ ਕੋਈ ਐਸੀ ਗੱਲ ਨਹੀਂ ਹੋਈ ਮੇਰੀ ਉਹਨਾਂ ਨਾਲ।
ਤਾਂ ਇਹ ਸਨ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਜੀ, ਤਾਂ ਜਿਨ੍ਹਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਜੇਕਰ ਅਕਾਲੀ ਦਲ ਵੱਲੋਂ ਉਹਨਾਂ ਨੂੰ ਸੰਗਰੂਰ ਲੋਕ ਸਭਾ ਸੀਟ ਲਈ ਉਮੀਦਵਾਰ ਬਣਾਇਆ ਜਾਵੇਗਾ ਤਾਂ ਉਹ ਲੜਨ ਲਈ ਤਿਆਰ ਨੇ। ਤੁਸੀਂ ਜੁੜੇ ਰਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ।